ਦੀਆਂ ਨਿੱਕੀ ਇਲਾਚੀ, ਕਾਲੀ ਮਿਰਚ, ਖਸਖਾਸ, ਮਗਜ ਵੀ ਪੈ ਜਾਂਦੇ ਆ। ਸਭ ਕੁਝ ਪਾ ਕੇ ਇਹਨਾਂ ਨੂੰ ਆਵੇ ਰਗੜ ਕੇ ਤਿਆਰ ਕੀਤਾ ਜਾਂਦਾ। ਫਿਰ ਜੂਰੀਏ ਦੇ ਨਾਲ ਸਾਣਾ ਲਾ ਕੇ, ਖੰਡ ਪਾ ਕੇ ਸੰਗਤਾਂ ਨੂੰ ਵਰਤਾਈ ਜਾਂਦੀ। ਸ਼ਰਦਾਈਆਂ ਦੇਗਾਂ ਦਾ ਆਪਣਾ ਜਿਉਂ ਗੁਰੂ ਗੋਬਿੰਦ ਸਿੰਘ ਹੁਣਾਂ ਦੇ ਵੇਲੇ ਤੋਂ ਹੀ ਇਹ ਰਗੜੇ ਸਾਣੇ ਲੱਗਦੇ ਆਏ ਆ। ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ ਤੋਂ ਹੀ, ਪਹਿਲਾਂ ਤੋਂ ਹੀ ਸਿੱਖ ਇਹ ਰਗੜੇ ਸਾਣੇ ਲਾਉਂਦੇ ਰਹੇ ਆ। ਦਿਨ ਸੁਨਹਿਰੇ ਚੱਲਣੇ ਆ, ਸੰਗਤਾਂ ਆਈ ਜਾਂਦੀਆਂ, ਸਕਦੀਆਂ ਜਾਂਦੀਆਂ, ਸੰਗਤਾਂ ਸੇਵਾ ਕਰੀ ਜਾਂਦੀਆਂ ਤੇ ਮਹਾਂਪੁਰਸ਼ ਰਸਤਾ ਬਸਤਾਂ ਦੇਈ ਜਾਂਦੇ ਆ ਖੁੱਲੀਆਂ।
ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਬਾਕੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਪਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਬਾਉਲੀ ਸਾਹਿਬ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਤੇ ਦੱਸ ਦਈਏ ਕਿ ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਸੰਗਤ ਗੁਰੂ ਘਰ ਵਿਖੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਰਹੀ ਆ, ਤਾਂ ਉੱਥੇ ਹੀ ਗੁਰੂ ਦੀ ਲਾਡਲੀ ਫੌਜ ਉਹ ਵੀ ਇੱਥੇ ਪਹੁੰਚ ਚੁੱਕੀ ਆ। ਤਾਂ ਤਸਵੀਰਾਂ ਗੁਰੂ ਦੀ ਲਾਡਲੀ ਫੌਜ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਵਕਤ ਸ਼ਰਧਾਈ ਘੋਟਦਿਆਂ ਦੀ ਤਸਵੀਰ, ਜੋ ਸੇਵਾ ਕਰਦਿਆਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਜੋ ਸੰਗਤ ਵਾਸਤੇ ਜੋ ਸ਼ਰਧਾਈ ਤਿਆਰ ਕਰਾ ਕੇ ਉਹਨਾਂ ਨੂੰ ਛਕਾਈ ਜਾ ਰਹੀ ਆ। ਤਾਂ ਗੁਰੂ ਦੀ ਜਿਹੜੀ ਆ ਲਾਡਲੀ ਫੌਜ, ਪਿਆਰੀ ਫੌਜ ਗੁਰੂ ਸਾਹਿਬ ਜੀ ਦੀ ਜਿਹੜੀ ਇੱਥੇ ਪਹੁੰਚ ਚੁੱਕੀ ਆ, ਤਾਂ ਜ਼ਰੂਰ ਉਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਇੱਥੇ ਜਿਹੜੀ ਸੇਵਾ ਕੀਤੀ ਜਾ ਰਹੀ ਸ਼ਰਧਾਈ ਬਣਾਉਣ ਦੀ, ਕੀ ਕੁਝ ਚੀਜ਼ਾਂ ਜੋ ਵਿੱਚ ਖਾਸ ਤੌਰ ਤੇ ਪਾ ਕੇ ਜਿਹੜੀ ਸ਼ਰਧਾਈ ਤਿਆਰ ਕੀਤੀ?
ਇਹਨਾਂ ਦੇ ਵਿੱਚ ਆਪਾਂ ਗਿਰੀਆਂ, ਨਿੱਕੀ ਇਲਾਚੀ, ਕਾਲੀ ਮਿਰਚ, ਖਸਖਾਸ, ਮਗਜ ਵੀ ਪੈ ਜਾਂਦੇ ਆ। ਸਭ ਕੁਝ ਪਾ ਕੇ ਇਹਨਾਂ ਨੂੰ ਆਵੇ ਰਗੜ ਕੇ ਤਿਆਰ ਕੀਤਾ ਜਾਂਦਾ। ਫਿਰ ਜੂਰੀਏ ਦੇ ਨਾਲ ਸਾਣਾ ਲਾ ਕੇ, ਖੰਡ ਪਾ ਕੇ ਸੰਗਤਾਂ ਨੂੰ ਵਰਤਾਈ ਜਾਂਦੀ ਆ। ਇਹ ਧੰਨ ਧੰਨ ਬਾਬਾ ਬਿਸ਼ਨ ਸਿੰਘ, ਬਾਬਾ ਬਕਾਲਾ ਹੈੱਡਕੁਆਟਰ ਤਰਨਾ ਦਲ। ਇਹ ਤਰਨਾ ਦਲ ਦੀ ਫੌਜ ਆ ਸਾਰੀ। ਇਹ ਤਰਨਾ ਦਲ ਦਾ ਹੀ ਆ ਜਿੰਨਾ ਪੜਾਅ ਆ ਬਾਬਾ ਬਕਾਲਾ ਸਾਹਿਬੀਆਂ ਦਾ। ਇੱਥੇ ਸੋਲ੍ਹਵੇਂ ਮੁਖੀ ਧੰਨ ਧੰਨ ਮਿਹਰ ਸ਼ਹੀਦਾਂ ਤਰਨਾ ਦਲ ਦੇ ਬਾਬਾ ਜੋਗਾ ਸਿੰਘ ਜੀ ਮੌਜੂਦ ਆ। ਉਹ ਪਲੰਘੇ ਦੇ ਸਾਹਮਣੇ ਸੋਭਦੇ ਆ, ਸਾਰੀਆਂ ਸੰਗਤਾਂ ਦਰਸ਼ਨ ਕਰ ਰਹੀਆਂ।
ਜਿਹੜੀ ਸ਼ਰਦਾਈ ਤਿਆਰ ਕੀਤੀ ਜਾ ਰਹੀ ਹੈ, ਤਾਂ ਅਕਸਰ ਹਰ ਗੁਰਪੁਰਬ ਦੀ ਗੱਲ ਕਰ ਲਈਏ ਜਾਂ ਹਰ ਗੁਰੂ ਘਰ ਦੀ ਗੱਲ ਕਰੀਏ, ਹੁਣ ਤਾਂ ਆਮ ਤੌਰ ਦੇ ਉੱਤੇ ਜੋ ਸੜਕਾਂ ਦੇ ਉੱਤੇ ਵੀ ਜਿਹੜੀ ਸ਼ਰਦਾਈ ਛਕਾਉਣ ਦਾ ਜਿਹੜਾ ਇੱਕ ਸੇਵਾ ਜਿਹੜੀ ਆ ਸਿੰਘਾਂ ਵੱਲੋਂ ਕੀਤੀ ਜਾਂਦੀ ਆ, ਤਾਂ ਖਾਸ ਕਰਕੇ ਜੇ ਆਪਾਂ ਸ਼ਰਦਾਈ ਦੀ ਗੱਲ ਕਰੀਏ ਤਾਂ ਇਹ ਕੀ ਇਤਿਹਾਸ ਦੀ ਜੇ ਆਪਾਂ ਗੱਲ ਕਰ ਲਈਏ, ਕਦੋਂ ਤੋਂ ਇਹ ਸ਼ਰਦਾਈ ਜੋ ਆ ਸੰਗਤਾਂ ਨੂੰ ਛਕਾਈ ਜਾਂਦੀ?
ਇਹ ਸਰਦਾਈਆਂ ਦੇਗਾਂ ਦਾ ਆਪਣਾ ਜੋ ਗੁਰੂ ਗੋਬਿੰਦ ਸਿੰਘ ਹੁਣਾਂ ਦੇ ਵੇਲੇ ਤੋਂ ਹੀ ਇਹ ਰਗੜੇ ਸਾਣੇ ਲੱਗਦੇ ਆਏ ਆ। ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ ਤੋਂ ਹੀ, ਪਹਿਲਾਂ ਤੋਂ ਹੀ ਸਿੱਖ ਇਹ ਰਗੜੇ ਸਾਣੇ ਲਾਉਂਦੇ ਰਹੇ ਆ। ਇਹ ਜਿਹੜੇ ਰੋਡਾਂ ਤੇ ਆ, ਉਹ ਉਹਨਾਂ ਦਾ ਆਪਣਾ ਕੋਈ ਬਿਜ਼ਨਸ ਵੀ ਆ ਵਿਚਾਰਿਆਂ ਦਾ, ਕਿਉਂ ਮਹਿੰਗਾਈ ਬੜੀ ਆ, ਖਸਖਾ ਬਦਾਮ ਗਿਰੀਆਂ ਜੋ ਵੀ ਉਹ ਲਿਆ ਕੇ ਪਾਉਂਦੇ ਵਿੱਚ ਆਪਣਾ, ਤੇ ਆਪਣਾ ਉਹਨਾਂ ਦਾ ਬਿਜ਼ਨਸ ਵੀ ਆ। ਇਹ ਨਿਸ਼ਕਾਮ ਸੇਵਾ ਵਾ, ਇਹ ਗੁਰੂ ਘਰ ਦੀ ਨਿਸ਼ਕਾਮ ਸੇਵਾ ਵਾ। ਇੱਥੇ ਕੋਈ ਪੈਸਾ ਨਹੀਂ, ਕੋਈ ਨਹੀਂ, ਇਹ ਫ੍ਰੀ ਜੀ ਇਹ ਸੰਗਤਾਂ ਦੀ ਸੇਵਾ ਕੀਤੀ ਜਾਂਦੀ ਆ। ਇਹ ਹਰ ਜਗ੍ਹਾ ਜਿੱਥੇ ਜਿੱਥੇ ਤਰਨਾ ਦਲ ਦੇ ਪੜਾਅ ਆ, ਚੱਬਾ ਪੜਾਅ ਵਾ, ਉੱਥੇ ਵੀ ਤੁਹਾਂ ਦਰਸ਼ਨ ਕੀਤੇ ਹੋਣਗੇ, ਉੱਥੇ ਵੀ ਰੋਡ ਤੇ ਉੱਥੇ ਵੀ ਦੇਗਾਂ ਸਰਦਾਈਆਂ ਇਦਾਂ ਹੀ ਵਰਤਦੀਆਂ। ਬਾਬਾ ਬਕਾਲਾ ਸਾਹਿਬ ਵੀ ਜਿੱਥੇ ਜਿੱਥੇ ਪੜਾਅ ਵਾ, ਚੱਲਦੀ ਵੀ ਹੀਰ ਤਰਨਾ ਦਲ ਆਪਣਾ ਉਹ ਨਗਰਾਂ 'ਚ ਵਿਚਰਦਾ ਵਾ, ਉੱਥੇ ਵੀ ਏਦਾਂ ਲੰਗਰ ਪਾਣੀ ਚੱਲਦੇ ਆ, ਦੇਗਾਂ ਸਰਦਾਈਆਂ ਦੇ ਗੱਫਾ ਪਾਣੀ ਸਭ ਚੱਲਦਾ ਜੀ। ਇਦਾਂ ਹੀ ਚੱਲਦੀ ਆਉਂਦੀ ਮਰਜ਼ਾਦਾ, ਪਿੱਛੇ ਪਰੰਪਰਾ ਚੱਲਦੀ ਆਉਂਦੀ ਆ ਗੁਰੂ ਮਹਾਰਾਜ ਤੋਂ ਹੀ।
ਤਾਂ ਇਸ ਦੇ ਨਾਲ ਬਾਬਾ ਜੀ, ਇੱਕ ਦਿਨ ਦੇ ਵਿੱਚ ਕਿੰਨੀ ਸ਼ਰਦਾਈ ਜਿਹੜੀ ਆ ਤਿਆਰ ਕਰਕੇ ਸੰਗਤਾਂ ਨੂੰ ਛਕਾਈ ਜਾਂਦੀ?
ਇਹ ਨਹੀਂ ਜੀ, ਇਹ ਸੰਗਤਾਂ ਦੀ ਨਾ ਕੋਈ ਗਿਣਤੀ ਆ ਤੇ ਨਾ ਇੱਥੇ ਰਗੜਨ ਵਾਲਿਆਂ ਦੀ ਗਿਣਤੀ ਆ। ਇਹ ਸਾਰਾ ਦਿਨ ਸੁਨਹਿਰੇ ਚੱਲਣੇ ਆ, ਸੰਗਤਾਂ ਆਈ ਜਾਂਦੀਆਂ, ਸਕਦੀਆਂ ਜਾਂਦੀਆਂ, ਸੰਗਤਾਂ ਸੇਵਾ ਕਰੀ ਜਾਂਦੀਆਂ ਤੇ ਮਹਾਂਪੁਰਸ਼ ਰਸਤਾ ਬਸਤਾਂ ਦੇਈ ਜਾਂਦੇ ਆ ਖੁੱਲੀਆਂ। ਹਾਂਜੀ ਮਹਾਰਾਜ,
ਇੱਥੇ ਬਾਬਾ ਜੀ ਜਿੱਥੇ ਕਿ ਸੇਵਾ ਕਰ ਰਹੇ ਹੋ, ਸੰਗਤ ਵੀ ਕਾਫੀ ਵੱਡੇ ਪੱਧਰ ਦੇ ਉੱਤੇ ਪਹੁੰਚ ਰਹੀ ਆ, ਤਾਂ ਲਗਾਤਾਰ ਸੇਵਾ ਇਸੇ ਤਰ੍ਹਾਂ ਨਾਲ ਜਾਰੀ ਰਹੇਗੀ?
ਇਹ ਲਗਾਤਾਰ ਹੀ ਏਦਾਂ ਮਹਾਰਾਜ ਜਿੱਥੇ ਜਿੱਥੇ ਮੇਲੇ ਏਦਾਂ ਲੱਗਦੇ, ਜਿੱਦਾਂ ਆਪਣੇ ਅਨੰਦਪੁਰ ਸਾਹਿਬ ਹੋਲਾ ਮਹੱਲਾ, ਉੱਥੇ ਵੀ ਤੁਹਾਨੂੰ ਦਰਸ਼ਨ ਕੀਤੇ ਹੋਣਗੇ, ਵੱਡੇ ਵੱਡੇ ਕੜਾਹੇ ਭਰੇ ਆ, ਉੱਥੇ ਵੀ ਦਸਵੇਂ ਪਾਤਸ਼ਾਹ ਰਗੜਾ ਲਾਉਂਦੇ ਰਹੇ ਆ, ਉਸੇ ਜਗ੍ਹਾ ਦੇ ਥੱਲੇ ਰਗੜਾ ਲਾਉਂਦੇ ਰਹੇ, ਸੁਨਹਿਰਾ ਸਲੋਤਰ ਉੱਦਾਂ ਹੀ ਮੌਜੂਦ ਆ। ਇਹ ਰਗੜੇ ਸਾਣੇ ਇਦਾਂ ਹੀ ਲੱਗਦੇ ਆਏ ਆ। ਇਹ ਤਰਨਾ ਦਲ ਦੀ ਫੌਜ ਆ, ਹੋਰ ਵੀ ਜਿਹੜੇ ਜਿਹੜੇ ਦਲ ਪੰਥ ਆ, ਸਾਰੇ ਆਪਣੇ ਮਰਜ਼ਾਦਾ ਦੇ ਅਨੁਸਾਰ ਰਗੜੇ ਸਾਣੇ ਚਲਾਉਂਦੇ ਆ। ਤੇ ਮਹਾਰਾਜ ਦੀ ਕਿਰਪਾ ਨਾਲ ਇਹ ਪੈਰਾ ਸ਼ੁਰੂ ਤੋਂ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਦੇ ਟਾਈਮ ਤੋਂ ਹੀ ਇਹ ਚੱਲਦਾ ਆਉਂਦਾ ਜੀ।
ਬਾਬਾ ਜੀ, ਇੱਕ ਜਗਾਰਾ ਜਕਾਰਾ ਜ਼ਰੂਰ ਲਗਾ ਦਿਓ, ਕਿਉਂਕਿ ਜਿਹੜੀ ਸੰਗਤ ਦੇਖ ਰਹੀ।
ਖੁਸ਼ੀਆਂ ਦਾ ਜੈਕਾਰਾ ਜਾਵੇ, ਫਤਿਹ ਪਾਵੇ, ਗੁਰੂ ਅਮਰਦਾਸ ਸਾਹਿਬ ਜੀ ਦੇ ਮਨ ਨੂੰ ਭਾਵੇ। ਸ੍ਰੀ ਅਕਾਲ ਅਕਾਲ ਦੇ ਵਾਹਿ ਸਤਿਗੁਰੂ ਅਗਰ ਵੇਦ।
ਮਨੇ ਦੀ ਲਾਜ ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਬਾਂਕੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਪਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ। ਦੇਖ ਤੇਗ ਫਤਿਹ ਤੇਰੇ ਖਾਲਸੇ ਦੀ ਹਰ ਮੈਦਾਨ ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਇੱਕ ਅਹਿਮ ਤੇ ਖਾਸ ਤਸਵੀਰ ਜੋ ਸਾਂਝੀ ਕੀਤੀ ਹੈ, ਜਿੱਥੇ ਕਿ ਗੁਰੂ ਦੀ ਲਾਡਲੀ ਫੌਜ ਹੁਣ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਪਹੁੰਚ ਚੁੱਕਿਆ, ਤਾਂ ਉਹਨਾਂ ਵੱਲੋਂ ਇੱਥੇ ਜਿਹੜਾ ਸ਼ਰਦਾਈ ਛਕਾਉਣ ਦੀ ਜਿਹੜੀ ਸੇਵਾ ਲਗਾਤਾਰ ਜਿਹੜੀ ਹੈ ਜਾਰੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੈ ਸੁਨਕ, Jagbani Tv, ਸ਼੍ਰੀ ਗੋਇੰਦਵਾਲ ਸਾਹਿਬ।